ਨਾ ਵੀ 5ਵੀਂ ਵਾਲੇ ਜਿਹੜੇ ਬੱਚੇ ਆ ਚੌਥੀ 5ਵੀਂ ਦੇ ਬੱਚੇ ਜਿਹੜੇ ਪ੍ਰਾਇਮਰੀ ਸਕੂਲ ਦਵਾਨਾ ਦੇ ਬੱਚੇ ਸਟੇਟ ਖੇਡਣ ਲਈ ਜਾ ਰਹੇ ਆ ਜਿਮਨਾਸਟਿਕ ਦੇ ਵਿੱਚ ਤੇ ਇਹ ਸਫਰ ਦੇ ਵਿੱਚ ਆ ਦਰਾਨ ਆ ਰਸਤੇ ਦੇ ਵਿੱਚ ਜਾ ਰਹੇ ਆ ਤੇ ਅਸੀਂ ਪਹੁੰਚ ਗਏ ਅਸੀਂ ਹੁਣ ਪਹੀੜ ਪਹੁੰਚ ਗਏ ਆ ਪਹੀੜ ਦੀ ਨਹਿਰ ਆ ਤੇ ਆ ਖੜਿਆ ਸਟੇਟ ਵਾਲੇ ਜਵਾਕ ਕਿਵੇਂ ਲੱਗ ਰਿਹਾ ਵੀ? ਕੋਪਰ ਜੀ लास्ट ਵਾਰ ਜਾਣਾ ਸਟੇਟ ਹੈ? लास्ट ਵਾਰ ਜਾ ਰਹੇ ਆ। लास्ट ਵਾਰ ਹੀ ਜਾ ਰਹੇ ਆ। ਕਿਉਂ लास्ट ਵਾਰ ਹੀ ਨੁਕੀ ਆ। ਅਗਲੀ ਵਾਰੀ ਫੇਰ ਚੱਲਾਂਗੇ। ਹੈ? ਕਿ ਪੰਜਵੀਂ ਪਾਸ ਕਰ ਜਾਣੀ ਆ। ਪੰਜਵੀਂ ਪਾਸ ਹੋ ਜੂਗੀ ਹਣਾ। ਪ੍ਰਾਇਮਰੀ ਚ लास्ट ਵਾਰ ਹੀ ਜਾ ਰਹੇ ਆ ਆਪਾਂ। ਉਹਵੇਂ ਨਹੀਂ लास्ट ਵਾਰੀ ਜਾਣਾ। ਉਹਵੇਂ ਤਾਂ ਚੋਰੀ ਆ। ਹੈ? ਉਹ ਵੀ ਤਾਂ ਚੋਰੀ ਆ। ਚੰਗਾ ਔਖਾ ਲੱਗਦਾ। ਚੱਲ ਕੋਈ ਵੀ। ਪਾਸ ਕਰ ਜਾਣਾ ਇਹਨਾਂ ਨੇ ਪੰਜਵੀਂ ਐ ਇਸ ਵਾਰੀ। ਤੋ ਇਹਨਾਂ ਨੂੰ ਇਹ ਲੱਗਦਾ ਵੀ ਇੱਕ ਪੰਜਵੀਂ ਵੱਲ ਪੰਜਵੀਂ ਵੱਲੋਂ ਅਸੀਂ ਲਾਸਟ ਵਾਰੀ ਸਟੇਟ ਜਾ ਰਹੇ ਹਾਂ। ਸੋ ਇਹ ਬੱਚੇ ਜਜਵਤੀ ਵੀ ਐਸੀ ਜੀ ਨੂੰ ਲੈ ਕੇ ਥੋੜੇ ਜੇ। ਤੈਨੂੰ ਕਿਵੇਂ ਲੱਗਦਾ ਰਮਨ? ਬਹੁਤ ਵਧੀਆ। ਵਧੀਆ ਲੱਗਦਾ। ਤੈਨੂੰ ਕਿਵੇਂ ਲੱਗਦਾ? ਬਹੁਤ ਵਧੀਆ ਲੱਗਦਾ। ਹਾਂ ਵੀ ਸੁਖਵੀਰ। ਤੇਰੇ ਕੋਲ ਤਾਂ ਹੈਗਾ 2 ਸਾਲ। ਹੈ? ਠੀਕ ਆ। ਓਕੇ ਚਲੋ ਠੀਕ ਆ ਬੈਸਟ।